ਦਿਨ ਹੈ ਔਰ ਜਨਮ ਦਿਹਾੜੇ ਤੇ ਅਸੀਂ ਅੱਜ ਮਾਤਾ ਗੁਜਰੀ ਕਾਲਜ ਦੇ ਵਿਹੜੇ ਵਿੱਚ ਇਕਵੰਜਾ ਜਿਹੜੇ ਦਰਖਤ ਨੇ ਉਹ ਲਾਏ ਨੇ ਔਰ ਬੜਾ ਵਧੀਆ ਗੁਰੂ ਨੇ ਵੀ ਕਿਰਪਾ ਕੀਤੀ ਹੈ। ਗੁਰੂ ਨੇ ਵੀ ਅੱਜ ਜਿਹੜਾ ਮੀਂਹ ਹੈ ਉਹ ਵਰਸਾਇਆ ਤੇ ਮੈਂ ਆਪਣੇ ਵੱਲੋਂ ਸਮੂਹ ਅਜੀਤ ਅਦਾਰੇ ਨੂੰ ਤੇ ਹਮਦਰਦ ਸਾਹਿਬ ਨੂੰ ਲੱਖ ਲੱਖ ਵਧਾਈ ਦਿੰਦਾ।
ਭਾਜੀ, ਗੱਲ ਕਰੀਏ ਤੇ ਲੋਕੀ ਬੂਟੇ ਜ਼ਰੂਰ ਲਾ ਦਿੰਦੇ ਨੇ ਤੇ ਬੂਟੇ ਸੰਭਾਲਣੇ ਬੜੇ, ਮਤਲਬ ਕਿ ਕੋਈ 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 ਸੰਭਾਲ ਪਾਉਂਦਾ, ਉਹਦੇ ਲਈ ਕੋਈ ਸੰਦੇਸ਼, ਕੋਈ ਖਾਸ ਗੱਲ ਕਹਿਣਾ ਚਾਹੋਗੇ ਤੁਸੀਂ?
ਜਦੋਂ ਆਪਾਂ ਬੂਟੇ ਲਾਉਂਦੇ ਹਾਂ, ਆਪਾਂ ਨੂੰ ਉਹਦੀ ਦੇਖਭਾਲ ਵੀ ਕਰਨੀ ਚਾਹੀਦੀ ਹੈ। ਮੈਂ ਸਮਝਦਾ ਵੀ ਪਿਛਲੇ ਸਾਲ ਅਸੀਂ ਵਿੱਕੀ ਮਿੱਡੂਖੇੜੇ ਦੀ ਯਾਦ ਵਿੱਚ ਦਰਖਤ ਲਾਏ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ। ਉਸ ਤੋਂ ਪਹਿਲਾਂ ਪਰਿਕਰਮਾ ਵਿੱਚ ਦਰਖਤ ਲਾਏ ਔਰ ਉਹਨਾਂ ਨੂੰ ਜਦੋਂ ਵੀ ਮੱਥਾ ਟੇਕਣ ਜਾਈਦਾ, ਦੇਖੀਦਾ। ਇਸ ਵਾਰ ਵੀ ਪੋਲੀਟੈਕਨਿਕ ਕਾਲਜ ਵਿੱਚ ਜਿਹੜੇ ਬੂਟੇ ਨੇ ਉਹ ਲਾਏ ਗਏ ਨੇ ਔਰ ਬਕਾਇਦਾ ਦੇਖਭਾਲ ਕਰੀਦੀ ਹੈ। ਮਾਲੀਆਂ ਨੂੰ ਜਾਂ ਜਿਹੜੇ ਸ- ਸੰਬੰਧਿਤ ਸੱਜਣ ਨੇ, ਉਹਨਾਂ ਨੂੰ ਦੱਸੀਦਾ ਵੀ ਇਹ 'ਚ ਇੱਦਾਂ ਤਰੀਕੇ ਨਾਲ ਬੂਟੇ ਲਾਉਣੇ ਆਪਾਂ, ਆਹ ਆਪਾਂ ਦੇਖਭਾਲ ਕਰਨੀ ਹੈ। ਸੋ ਜਿੱਥੇ ਆਪਾਂ ਬੂਟੇ ਲਾਉਂਦੇ ਹਾਂ, ਉੱਥੇ ਆਪਣਾ ਫਰਜ਼ ਵੀ ਬਣ ਜਾਂਦਾ ਵੀ ਜਿਹੜੀ ਉਹਦੀ ਦੇਖਭਾਲ ਹੈ ਉਹ ਆਪਾਂ ਸਹੀ ਤਰੀਕੇ ਨਾਲ ਕਰੀਏ।
ਸੋ ਐਸਜੀਪੀਸੀ ਦੇ ਸਾਬਕਾ ਜੂਨੀਅਰ ਮੀਤ ਪ੍ਰਧਾਨ ਅਵਤਾਰ ਸਿੰਘ ਰੀਆ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਰੀਆ ਸਾਹਿਬ, ਅੱਜ ਭਾਜੀ ਬਲਜਿੰਦਰ ਸਿੰਘ ਹਮਦਰਦ ਹਮਦਰਦ ਦੇ ਜਿਹੜੇ ਉਹਨਾਂ ਦੇ ਜਨਮ ਦਿਨ ਨੂੰ ਖੁਸ਼ੀ ਵਿੱਚ ਅਸੀਂ ਬੂਟੇ ਲਾਏ ਨੇ ਅਜੀਤ ਪਰਿਵਾਰ ਨੇ, ਕਿਵੇਂ ਦੇਖਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਜੀਤ ਸੰਪਾਦਕ ਸਰਦਾਰ ਬਲਜਿੰਦਰ ਸਿੰਘ ਹਮਦਰਦ ਜੀ ਦੇ ਜਨਮ ਦਿਨ ਦੀ ਪਹਿਲਾਂ ਤਾਂ ਮੈਂ ਸਮੁੱਚੀ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਬਲਜਿੰਦਰ ਸਿੰਘ ਭਾਜੀ ਨੂੰ ਵੀ ਵਧਾਈ ਦਿੰਦਾ। ਔਰ ਅੱਜ ਜਿਹੜਾ ਸਰਦਾਰ ਬਲਜਿੰਦਰ ਸਿੰਘ ਜਿਹੜਾ ਇੰਚਾਰਜ ਫਤਿਹਗੜ੍ਹ ਸਾਹਿਬ, ਉਹਨਾਂ ਦੇ ਸੱਦੇ ਤੇ ਅਸੀਂ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ 'ਚ ਅੱਜ ਵਾਤਾਵਰਨ ਸੰਭਾਲ ਜਿਹੜੇ ਬੂਟੇ ਲਾਏ ਨੇ ਔਰ ਸਾਨੂੰ ਸਾਰਿਆਂ ਨੂੰ ਤਕਰੀਬਨ ਬੂਟੇ ਲਾਉਣੇ ਚਾਹੀਦੇ ਨੇ ਔਰ ਉਹਨਾਂ ਦੀ ਦੇਖਭਾਲ ਕਰਕੇ ਵਾਤਾਵਰਨ ਨੂੰ ਸੁਹਾਣਾ ਬਣਾਉਣਾ ਚਾਹੀਦਾ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਮਾਤਾ ਗੁਜਰੀ ਕਾਲਜ ਦੇ ਵਿੱਚ ਪ੍ਰਿੰਸੀਪਲ ਸਾਹਿਬ ਤੇ ਸਰਦਾਰ ਅਮਰਦੀਪ ਸਿੰਘ ਜੀ ਧਾਰਨੀ ਸਾਹਿਬ, ਚੀਮਾ ਸਾਹਿਬ, ਸਾਰਿਆਂ ਨੇ ਰਲ ਕੇ ਜਿਹੜੇ ਅੱਜ ਇਹ ਬੂਟੇ ਲਾਏ ਨੇ ਔਰ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿੱਦਾਂ ਆਪਾਂ ਬੂਟੇ ਲਾਉਂਦੇ ਆ, ਉਸੇ ਤਰੀਕੇ ਨਾਲ ਉਹਦੀ ਸੰਭਾਲ ਕਰੀਏ ਤਾਂ ਜਿਹੜਾ ਵਾਤਾਵਰਨ ਹੈ ਉਹ ਬਹੁਤ ਸੁਹਾਣਾ ਰਹੂਗਾ ਔਰ ਵਾਤਾਵਰਨ ਨੂੰ ਆਪਾਂ ਨੂੰ ਸੁਹਾਣਾ ਰੱਖਣ ਵਾਸਤੇ ਬੂਟੇ ਲਾਉਣੇ ਬਹੁਤ ਜ਼ਰੂਰੀ ਨੇ।
ਸੋ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਿਹੜੇ ਪਲ ਨੇ ਇਹਦੇ ਵਿੱਚ ਸਾਡੇ ਨਾਲ ਸ਼ਹਿਰ ਦੇ ਜਿਹੜੇ ਪਤਵੰਤੇ ਨੇ ਉਹਨਾਂ ਨੇ ਸਹਿਯੋਗ ਕੀਤਾ ਤੇ ਸਾਡੇ ਜਿਹੜੇ ਇੰਚਾਰਜ ਸਾਹਿਬ ਨੇ ਬਲਜਿੰਦਰ ਸਿੰਘ, ਉਹ ਵੀ ਸਾਡੇ ਨਾਲ ਆਏ ਨੇ। ਉਹਨਾਂ ਦੀ ਸਰਪ੍ਰਸਤੀ 'ਚ ਅਸੀਂ ਅੱਜ ਇਹ ਜਿਹੜੀ ਮੁਹਿੰਮ ਨੂੰ ਅੱਗੇ ਵਧਾਉਣ 'ਚ, ਕਿਉਂਕਿ ਸਾਡੇ ਭਾਜੀ ਦਾ ਸੁਪਨਾ, ਕਿਉਂਕਿ ਉਹਨਾਂ ਵੱਲੋਂ ਹਰਿਆਵਲ ਲਹਿਰ ਜਿਹੜੀ ਹੈ ਚਲਾਈ ਗਈ ਸੀ ਤੇ ਅੱਜ ਅਸੀਂ ਉਹਨਾਂ ਦੇ ਦਿਖਾਏ ਨਕਸ਼ੇ ਕਦਮਾਂ ਤੇ ਚੱਲਦੇ ਹਾਂ ਇਸ ਜਿਹੜੀ ਮੁਹਿੰਮ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਤੇ ਬਲਜਿੰਦਰ ਜੀ, ਤੁਸੀਂ ਕਿਵੇਂ ਦੇਖਦੇ ਹੋ ਅੱਜ ਤੁਹਾਡੀ ਸਰਪ੍ਰਸਤੀ ਜਿਹੜੇ ਬੂਟੇ ਲਗਾਏ ਨੇ ਅਸੀਂ?
ਸਭ ਤੋਂ ਪਹਿਲਾਂ ਭਾਜੀ ਹੋਰਾਂ ਨੂੰ ਉਹਨਾਂ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ। ਅੱਜ ਅਸੀਂ ਮਾਤਾ ਗੁਜਰੀ ਕਾਲਜ ਦੇ ਸਹਿਯੋਗ ਦੇ ਨਾਲ ਇਕਵੰਜਾ ਬੂਟੇ ਇੱਥੇ ਲਾਏ ਨੇ ਤੇ ਇਕਵੰਜਾ ਬੂਟੇ ਅਸੀਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਵਿਹੜੇ ਵਿੱਚ ਲਗਾਉਣ ਜਾ ਰਹੇ ਹਾਂ। ਇਸ ਸਮਾਗਮ ਦੇ ਵਿੱਚ, ਇਸ ਪ੍ਰੋਗਰਾਮ ਦੇ ਵਿੱਚ ਸ਼ਹਿਰ ਦੀਆਂ ਨਾਮਵਰ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ ਹੈ, ਜਿਨ੍ਹਾਂ ਦੇ ਵਿੱਚ ਸਰਦਾਰ ਜਗਜੀਤ ਸਿੰਘ ਚੀਮਾ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ, ਐਡਵੋਕੇਟ ਅਮਰਦੀਪ ਸਿੰਘ ਜੀ ਧਾਰਨੀ, ਸਾਬਕਾ ਪ੍ਰਧਾਨ ਬਾਰ ਕੌਂਸਲ ਫਤਿਹਗੜ੍ਹ ਸਾਹਿਬ, ਸਰਦਾਰ ਅਵਤਾਰ ਸਿੰਘ ਜੀ ਰਿਆ, ਸਾਬਕਾ ਜੂਨੀਅਰ ਮੀਤ ਪ੍ਰਧਾਨ Shiromani committee, principal doctor Kashmir Singh ji, advocate Gagandeep Singh ji Virk, ਪ੍ਰਧਾਨ ਬਾਰ ਕੌਂਸਲ ਫਤਿਹਗੜ੍ਹ ਸਾਹਿਬ। ਇਹਨਾਂ ਸ਼ਖਸੀਅਤਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਕੇ ਸਾਡਾ ਮਾਣ ਵਧਾਇਆ। ਇਹਨਾਂ ਦਾ ਧੰਨਵਾਦ ਵੀ ਕਰਦਾ ਸਹਿਯੋਗ ਲਈ ਤੇ ਭਵਿੱਖ ਵਿੱਚ ਵੀ ਆਸ ਕਰਦਾ ਕਿ ਇਸੇ ਤਰ੍ਹਾਂ ਸਾਡੇ ਨਾਲ ਜੁੜ ਕੇ ਇਹ ਜਿਸ ਤਰ੍ਹਾਂ ਅਸੀਂ ਸਮਾਜ ਦੇ ਕਾਰਜ ਜੋ ਕਰ ਰਹੇ ਹਾਂ ਭਾਜੀ ਦੇ ਦਿਸ਼ਾ ਨਿਰਦੇਸ਼ ਹੇਠ, ਉਸ ਵਿੱਚ ਸਾਡਾ ਸਹਿਯੋਗ ਸਹਿਯੋਗ ਕਰਨਗੇ।
ਮੇਰੇ ਜ਼ਿਹਨ 'ਚ ਇੱਕ ਸਵਾਲ ਸੀ, ਪਿਛਲੇ ਵਾਰ ਵੀ ਮੈਂ ਸੋਚਦਾ ਸੀ ਤੁਹਾਡੇ ਨਾਲ ਗੱਲ ਕਰਾਂਗਾ। ਜਦੋਂ ਵੀ ਕੋਈ ਕਿਸੇ ਦਾ ਬਰਥਡੇ ਹੁੰਦਾ ਹੈ ਜਾਂ ਕੋਈ ਪਾਰਟੀ ਹੁੰਦੀ ਹੈ ਤਾਂ ਕੇਕ ਕੱਟੇ ਜਾਂਦੇ ਨੇ, ਜਸ਼ਨ ਮਨਾਏ ਜਾਂਦੇ ਨੇ। ਲਾਸਟ ਟਾਈਮ ਵੀ ਬੂਟੇ ਲਗਾਏ ਸੀ, ਉਸ ਤੋਂ ਪਹਿਲਾਂ ਵੀ ਬੂਟੇ ਲਗਾਉਂਦੇ ਆ ਰਹੇ ਹਾਂ। ਕੀ ਲੱਗਦਾ ਵੀ ਕਿਉਂ ਆਪਾਂ ਨੂੰ ਬੂਟਿਆਂ 'ਚ ਇੰਨੀ ਉਹ ਕਰਨੀ ਪੈ ਰਹੀ ਹੈ ਜੀ?
ਦੇਖੋ, ਗੱਲ ਇਹ ਹੈ ਵੀ ਬਹੁਤ ਦੇਰ ਪਹਿਲਾਂ ਮਾਨਯੋਗ ਭਾਜੀ ਹੋਰਾਂ ਨੇ ਹਰਿਆਵਲ ਸ਼ਹਿਰ ਲਹਿਰ ਸ਼ੁਰੂ ਕੀਤੀ ਜੀ, ਜਿਸ ਦੇ ਤਹਿਤ ਲੱਖਾਂ ਹੀ ਬੂਟੇ ਪੰਜਾਬ ਦੇ ਵਿੱਚ ਲਗਾਏ ਗਏ। ਕਰਕੇ ਸਾਡਾ ਫਰਜ਼ ਬਣਦਾ ਹੈ ਅਸੀਂ ਆਪਣਾ ਸਮਾਜ ਪ੍ਰਤੀ ਫਰਜ਼ਾਂ ਨੂੰ ਸਮਝਦੇ ਹੋਏ ਇਹੋ ਜਿਹੇ ਦਿਹਾੜਿਆਂ ਤੇ ਬੂਟੇ ਲਗਾਈਏ ਤੇ ਉਹਨਾਂ ਦੀ ਸਾਂਭ ਸੰਭਾਲ ਕਰਨ ਦਾ ਸੰਕਲਪ ਲਈਏ।
ਵਾਤਾਵਰਨ ਨੂੰ ਬਚਾਉਣ ਲਈ ਸਾਡਾ ਫਰਜ਼ ਬਣਦਾ। ਉੱਥੇ ਹੀ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਜਿੰਦਰ ਸਿੰਘ, ਜਿਹੜੇ ਕਿ ਸਾਨੂੰ ਸਮੇਂ-ਸਮੇਂ ਤੇ ਆ ਕੇ ਦਫ਼ਤਰ ਵਿੱਚ ਕਾਫੀ ਤਰ੍ਹਾਂ ਦੇ ਗਿਆਨ ਦਿੰਦੇ ਰਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਭਾਜੀ ਦੇ ਜਨਮ ਦਿਨ ਤੇ ਅਸੀਂ ਬੂਟੇ ਲਗਾਏ ਨੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਭਾਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਭਾਜੀ ਨੇ ਜਿਹੜਾ ਕੰਮ ਸ਼ੁਰੂ ਕੀਤਾ ਸੀ ਔਰ ਪੰਜਾਬ ਭਰ ਦੇ ਸਾਰੇ ਪੱਤਰਕਾਰਾਂ ਨੂੰ ਨਾਲ ਲੈ ਕੇ ਉਹਨਾਂ ਨੇ ਬੂਟੇ ਲਗਾਉਣ ਦਾ ਜੋ ਬੀੜਾ ਚੁੱਕਿਆ ਸੀ, ਉਹ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ। ਕਾਫੀ ਥਾਂ ਦੇ ਉੱਤੇ ਜੋ ਬੂਟੇ ਲਗਾਏ ਗਏ ਸਨ, ਉਹਨਾਂ ਵਿੱਚੋਂ ਬਹੁਤ ਸਾਰੇ ਬੂਟੇ ਜਿਹੜੇ ਨੇ ਉਹ ਕਾਮਯਾਬ ਵੀ ਹੋਏ ਔਰ ਅਸੀਂ ਸਕੂਲਾਂ ਵਿੱਚ ਵੀ ਜੋ ਬੂਟੇ ਲਾ ਕੇ ਆਏ ਸੀ, ਉੱਥੋਂ ਦੇ ਪ੍ਰਿੰਸੀਪਲ ਨੂੰ ਅਸੀਂ ਇਹ ਕਿਹਾ ਸੀ ਕਿ ਬੱਚਿਆਂ ਨੂੰ ਇਹ ਬੂਟੇ ਸੰਭਾਲ ਦਿੱਤੇ ਜਾਣ ਤਾਂ ਕਿ ਉਹੀ ਇਹਦੀ ਦੇਖ ਰੇਖ ਕਰਨ। ਉਹਦਾ ਵੀ ਬੜਾ ਵਧੀਆ ਅਸਰ ਹੋਇਆ। ਵਾਤਾਵਰਨ ਨੂੰ ਸ਼ੁੱਧ ਕਰਨ ਲਈ ਅਜੀਤ ਅਖਬਾਰ, ਅਜੀਤ ਸਮੂਹ ਅਦਾਰਾ ਸਾਡਾ, ਉਹ ਬਹੁਤ ਹੀ ਯੋਗ ਹੋਣ ਕਰਕੇ ਉਸਨੇ ਪੰਜਾਬ ਵਿੱਚ ਹਰਿਆਵਲ ਨੂੰ ਲਿਆਉਣ ਲਈ ਬਹੁਤ ਬੀੜਾ ਚੁੱਕਿਆ। ਉੱਥੇ ਨਾਲ ਹੀ ਉਹਨਾਂ ਨੇ ਪੰਜਾਬ ਪੰਜਾਬੀਅਤ ਲਈ ਜੋ ਕਰ ਰਹੇ ਨੇ, ਉਹ ਵੀ ਬਹੁਤ ਸ਼ਲਾਘਾਯੋਗ ਹੈ। ਜੋ ਵੀ ਹੁਕਮ ਅੱਗੇ ਤੋਂ ਵੀ ਸਾਨੂੰ ਆਏਗਾ ਜਾਂ ਅਸੀਂ ਇਸ ਤਰ੍ਹਾਂ ਹੀ ਇਹ ਉਹਨਾਂ ਦਾ ਜਨਮ ਦਿਨ ਮਨਾਵਾਂਗੇ ਤਾਂ ਉਸ ਵਿੱਚ ਵੀ ਅਸੀਂ ਵੱਧ ਚੜ੍ਹ ਕੇ ਸਾਰੇ ਹਿੱਸਾ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਜੀ। ਇਸ ਸਮੇਂ ਰਜਿੰਦਰ ਸਿੰਘ ਸੀਨੀਅਰ ਪੱਤਰਕਾਰ, ਵੱਡੀ ਗੱਲ ਇਹਨਾਂ ਨੇ ਕਹੀ ਹੈ ਕਿ ਭਾਜੀ ਵੱਲੋਂ ਲਗਾਏ ਜਿਹੜਾ ਉਹਨਾਂ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀ ਉਹਨੂੰ ਬੂਰ ਪੈਂਦਾ ਨਜ਼ਰ ਆ ਰਿਹਾ। ਤੇ ਸਾਡੇ ਨਾਲ ਸੀਨੀਅਰ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਸਮੇਂ-ਸਮੇਂ ਤੇ ਸਾਡੇ ਸਾਨੂੰ ਕਾਫੀ ਸਹਿਯੋਗ ਕਰਦੇ ਰਹਿੰਦੇ ਨੇ। ਅੱਜ ਇਹ ਜਿਹੜੀ ਸਾਡੇ ਪ੍ਰੋਗਰਾਮ ਦੀ ਸਮਾਪਤੀ ਵੀ ਕਰਨਗੇ ਤੇ ਸਾਡੇ ਨਾਲ ਕੁਝ ਗੱਲਾਂ ਸਾਂਝੀਆਂ ਵੀ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧਾਰਨੀ ਸਾਹਿਬ, ਅੱਜ ਭਾਜੀ ਬਲਜਿੰਦਰ ਸਿੰਘ ਹਮਦਰਦ ਜੀ ਦੇ ਜਨਮ ਦਿਨ ਤੇ ਅਸੀਂ ਜਿਹੜੇ ਬੂਟੇ ਲਗਾਏ ਨੇ ਸਾਡੇ ਉਪ ਦਫ਼ਤਰ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜਦੋਂ ਸ਼ਬਦ ਭਾਜੀ ਕਹਿ ਦਿੱਤਾ ਜਾਂਦਾ ਨਾ, ਮੈਨੂੰ ਲੱਗਦਾ ਬਾਕੀ ਅਗਲੇ ਨਾਂ ਲੈਣ ਦੀ ਲੋੜ ਨਹੀਂ ਪੈਂਦੀ। ਇੱਕ ਐਸਾ ਮਿੱਠਾ ਔਰ ਇੱਕ ਐਸਾ ਘਣਛਾਵਾਂ ਦਰਖਤ ਜਿਹਦੀ ਛਾਂ ਦੇ ਵਿੱਚ ਪੰਜਾਬ ਭਾਰਤ ਦਾ ਜਿਹੜਾ ਵਿਰਸਾ ਧਾਰਮਿਕ, ਰਾਜਨੀਤਿਕ, ਸਮਾਜਿਕ ਔਰ ਸੱਭਿਆਚਾਰਕ ਸਾਰਾ ਜਿਹੜਾ ਸਾਡਾ ਖਜ਼ਾਨਾ ਉਹ ਛੁਪਿਆ ਪਿਆ। ਔਰ ਐਸੇ ਵਿਅਕਤੀ ਦੀ ਅੱਜ ਉਹਨਾਂ ਦੇ ਇਸ ਜਨਮ ਦਿਨ ਦੇ ਮੌਕੇ ਦੇ ਉੱਤੇ ਸਿਰਫ ਉਹ ਕੱਲੀਆਂ ਵਧਾਈਆਂ ਦੇ ਪਾਤਰ ਨਹੀਂ ਹੈਗੇ, ਕਾਮਨਾ ਦੇ ਪਾਤਰ ਹੈਗੇ ਆ ਕਿ ਸੱਚੇ ਪਾਤਸ਼ਾਹ ਇਸ ਤਰ੍ਹਾਂ ਦੇ ਜਿਹੜੇ ਘਣਛਾਵੇਂ ਬੂਟੇ ਆ ਉਹ ਹਮੇਸ਼ਾ ਜਿਹੜਾ ਹੈਗਾ ਸਮਾਜ ਦੇ ਉੱਤੇ ਬਣੇ ਰਹਿਣ ਔਰ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਹੈਗਾ ਟਹਿਕਣ, ਔਰ ਉਹਨਾਂ ਦਾ ਹੀ ਜਿਹੜਾ ਸਦਕਾ ਇਹ ਅੱਜ ਬੂਰ ਪਿਆ ਵਾ। ਤੁਸੀਂ ਆਲੇ ਦੁਆਲੇ ਦੇਖੋ ਕਿਵੇਂ ਦਰਖਤ ਹੈ ਜਿਹੜੇ ਲੱਗੇ ਵੇ ਆ। ਮੈਂ ਉਹ ਟਾਈਮ ਨੂੰ ਯਾਦ ਕਰ ਰਿਹਾ ਜਦੋਂ ਉਹ ਸਾਹਮਣੇ ਇੱਕ ਕੋਠੀ ਹੋਇਆ ਕਰਦੀ ਸੀ ਜਿਹਦੇ ਵਿੱਚ ਭਾਜੀ ਡਾਕਟਰ ਕੇਸਰ ਕੋਲ ਰਿਹਾ ਕਰਦੇ ਸੀ, ਔਰ ਕਿੰਨੀਆਂ ਹੀ ਜ਼ਿੰਦਗੀ ਦੀਆਂ ਯਾਦਾਂ ਉਹਨਾਂ ਦੀਆਂ ਉਹ ਸਾਹਮਣੇ ਅੱਜ ਵਿਜੀਲੈਂਸ ਦਾ ਦਫ਼ਤਰ ਬਣਿਆ ਵਾ ਜਿਹਦੇ ਵਿੱਚ ਉਹਨਾਂ ਨੇ ਕੱਟੀਆਂ। ਤੇ ਔਰ ਉਹ ਜਿਹੜੀ ਉਹਨਾਂ ਦੀ ਇੱਥੇ ਰਹਿਣਾ ਸੀ, ਡਾਕਟਰ ਕੇਸਰ ਦੇ ਨਾਲ ਰਹਿਣਾ, ਉਹ ਸਾਰਾ ਸਾਹਿਤਕ ਔਰ ਸੱਭਿਆਚਾਰਕ ਸਾਂਝ ਸੀ ਉਹਨਾਂ ਦੀ, ਜਿਹੜੀ ਨੂੰ ਉਹ ਇਸ ਧਰਤੀ ਦੇ ਉੱਤੇ ਜਿਹੜਾ ਹੈਗਾ ਉਹ ਕਰਦੇ ਰਹੇ। ਔਰ ਉਸੇ ਧਰਤੀ ਨੂੰ ਅੱਜ ਭਾਗ ਇਹ ਲੱਗਿਆ ਹੋਇਆ ਹੈਗਾ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਜਦੋਂ ਇੱਥੇ ਦੀ ਲੰਘਦੇ ਹੁੰਦੇ ਸੀ, ਉਰੇ ਕੋਈ ਬਿਲਡਿੰਗ ਨਹੀਂ ਸੀ ਹੁੰਦੀ, ਵਿਕਰੀਆਂ ਹੁੰਦੀਆਂ ਸੀ ਜਿਹੜੀਆਂ ਪੈਰਾਂ ਦੇ ਨਾਲ ਲੋਕ ਜਿਹੜਾ ਹੈਗਾ ਉਹ ਵਿਕਰੀਆਂ ਨੂੰ ਉਹ ਕਰਦੇ ਸੀ, ਰੋੜੀਆਂ ਹੁੰਦੀਆਂ ਸੀ ਔਰ ਇਹ ਸਾਰਾ ਖਾਲੀ ਪਿਆ ਹੁੰਦਾ ਸੀ। ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਲੈ ਕੇ ਉੱਥੇ ਤੱਕ ਕੋਈ ਬਿਲਡਿੰਗ ਨਹੀਂ ਸੀ ਹੁੰਦੀ। ਔਰ ਇਹ ਭਾਜੀ ਵਰਗਿਆਂ ਦੀ ਸੋਚ ਦਾ ਸਦਕਾ ਜਿਹੜਾ ਇਹ ਦਰਖਤਾਂ ਦੀ ਜਿਹੜੀ ਮੁਹਿੰਮ ਤੋਂ ਬਾਅਦ ਇਹ ਜਿਹੜਾ ਸਾਰਾ ਕੁਝ ਹਰਿਆ ਭਰਿਆ ਹੋਇਆ ਔਰ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ ਵੀ ਜਿਹੜਾ ਤੁਹਾਡੀ ਇੱਥੇ ਅਜੀਤ ਦੀ ਟੀਮ ਬਰਜਿੰਦਰ ਸਿੰਘ ਉਹਨਾਂ ਦੀ ਰਹਿਨਮਾਈ ਦੇ ਵਿੱਚ ਜਿਹੜਾ ਇਹ ਤਹੀਆ ਕੀਤਾ। ਦੇਖੋ, ਕੇਕ ਕੱਟ ਕੇ ਬਹੁਤ ਲੋਕ ਹੈ ਜਿਹੜੇ ਵੇਸਟੇਜ ਹੈ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਉਸ ਕੇਕ ਦਾ ਮਤਲਬ ਕੀ ਹੈਗਾ, ਸਾਡਾ ਉਹ ਸੱਭਿਆਚਾਰ ਨਹੀਂ ਹੈਗਾ।
ਮੈਂ ਸਮਝਦਾ ਹੈਗਾ ਕਿ ਸਾਡੀ ਦੇਣ ਹੋਣੀ ਚਾਹੀਦੀ ਹੈ, ਸਮਾਜ ਨੂੰ ਦੇਣ ਹੋਣੀ ਚਾਹੀਦੀ ਹੈ। ਜ਼ਿੰਦਗੀ ਦੇ ਵਿੱਚ ਇੱਥੇ ਆਉਣਾ, ਚਲੇ ਜਾਣਾ, ਤੇ ਜੇ ਅਸੀਂ ਕੁਝ ਪੈੜਾਂ ਛੱਡ ਗਏ, ਜਿਵੇਂ ਭਾਜੀ ਨੇ ਇੱਥੇ ਪੈੜਾਂ ਛੱਡੀਆਂ, ਉਹ ਪੈੜਾਂ ਜਿਹੜੀਆਂ ਉਹ ਬਹੁਤ ਮਾਇਨਾ ਰੱਖਦੀਆਂ। ਔਰ ਮੈਂ ਆਪਣੇ ਵੱਲੋਂ, ਸਾਰੇ ਸਰਹੰਦ ਹਲਕੇ ਵੱਲੋਂ, ਆਪਣੀ ਬਾਰ ਐਸੋਸੀਏਸ਼ਨ ਵੱਲੋਂ ਕਾਮਨਾ ਕਰਦਾ ਕਿ ਉਹ ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਣਨ ਔਰ ਇਸੇ ਤਰ੍ਹਾਂ ਸਮਾਜ ਨੂੰ ਜਿਹੜੀ ਹੈਗੀ ਹੈ ਸੇਧ ਦਿੰਦੇ ਰਹਿਣ ਔਰ ਚੜ੍ਹਦੀ ਕਲਾ ਦੇ ਵਿੱਚ ਰਹਿਣ। ਮੇਰਾ ਇਹੀ ਸੱਚੇ ਪਾਤਸ਼ਾਹ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਦੇ ਵਿੱਚ ਮੇਰੀ ਕਾਮਨਾ ਕਿ ਇਸ ਤਰ੍ਹਾਂ ਹੀ ਟਹਿਕਦੇ ਰਹਿਣ। Thank you.
ਧੰਨਵਾਦ ਜੀ। ਇਹ ਸਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ, ਜਿਨ੍ਹਾਂ ਨੇ ਕਿ ਵਧਾਈ ਦਿੱਤੀ ਹੈ ਤੇ ਭਾਜੀ ਦੀ ਲੰਮੀ ਉਮਰ ਦੀ ਕਾਮਨਾ ਕੀਤੀ ਹੈ ਕਿ ਉਹ ਸਮਾਜ ਵਿੱਚ ਜਿਹੜਾ ਉਹ ਕਾਰਜ ਕਰ ਰਹੇ ਨੇ ਉਹਦੇ ਤੇ ਉਹ ਉਦਾਂ ਹੀ ਬੁਲੰਦ ਰਹਿਣ। ਤੇ ਅਸੀਂ ਵੀ ਅਜੀਤ ਦੇ ਉਪ ਦਫ਼ਤਰ ਵੱਲੋਂ, ਸਾਰੇ ਸਟਾਫ ਵੱਲੋਂ ਇਹ ਕਾਮਨਾ ਕਰਦੇ ਹਾਂ ਕਿ ਭਾਜੀ ਜੋ ਜੋ ਸਾਨੂੰ ਭਾਜੀ ਨੇ ਸੰਸਕਾਰ ਦਿੱਤੇ ਨੇ, ਜੋ ਭਾਜੀ ਨੇ ਸਾਨੂੰ ਚੱਲਣਾ ਸਿਖਾਇਆ, ਉਸੇ ਤਰ੍ਹਾਂ ਅਸੀਂ ਉਹਨਾਂ ਦੇ ਕਦਮਾਂ ਤੇ ਚੱਲਦੇ ਸਮਾਜ ਵਿੱਚ ਵਿਚਰਦੇ ਰਹੀਏ। ਅਜੀਤ ਵੈਬ ਟੀਵੀ ਲਈ ਫਤਿਹਗੜ੍ਹ ਸਾਹਿਬ ਤੋਂ ਜਤਿੰਦਰ ਸਿੰਘ ਰਾਠੌਰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਤਿੰਦਰ ਸਿੰਘ ਰਾਠੌਰ ਤੇ ਤੁਸੀਂ ਵੇਖ ਰਹੇ ਹੋ ਅਜੀਤ ਵੈਬ ਟੀਵੀ। ਅੱਜ ਬੜਾ ਹੀ ਖੁਸ਼ੀ ਭਰਾ ਦਿਨ ਹੈ। ਅੱਜ ਸਾਡੇ ਅਜੀਤ ਦੇ ਸੰਪਾਦਕ ਅਤੇ ਹਰਿਆਵਲ ਲਹਿਰ ਦੇ ਬਾਨੀ ਸਾਡੇ ਬਲਜਿੰਦਰ ਸਿੰਘ ਹਮਦਰਦ ਭਾਜੀ ਦਾ ਅੱਜ ਜਨਮ ਦਿਨ ਹੈ ਤੇ ਉਸ ਸੰਬੰਧ ਵਿੱਚ ਅਸੀਂ ਵਾਤਾਵਰਣ ਦੀ ਸੰਭਾਲ ਨੂੰ ਦੇਖਦਿਆਂ ਬੂਟੇ ਲਗਾਏ ਨੇ। ਮਾਤਾ ਗੁਜਰੀ ਕਾਲਜ ਮੌਜੂਦ ਹਾਂ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਵੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਨੇਕ ਉਪਰਾਲੇ ਕੀਤੇ ਜਾ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਭਾਜੀ, ਕੀ ਕਹਿਣਾ ਚਾਹੋਗੇ, ਅੱਜ ਅਸੀਂ ਵਾਤਾਵਰਣ ਦੀ ਸੰਭਾਲ ਨੂੰ ਦੇਖ ਕੇ ਬੂਟੇ ਲਾਏ ਨੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਬਲਜਿੰਦਰ ਸਿੰਘ ਹਮਦਰਦ ਜਿਨ੍ਹਾਂ ਦਾ ਜਨਮ ਦਿਹਾੜਾ, ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਬਲਜਿੰਦਰ ਸਿੰਘ ਹੋਰਾਂ ਨੂੰ ਵਧਾਈ ਦਿੰਦਾ ਜਨਮ ਦਿਨ ਦੀ, ਸਮੁੱਚੇ ਅਜੀਤ ਅਦਾਰੇ ਨੂੰ ਵਧਾਈ ਦਿੰਦਾ। ਸਰ ਬਲਜਿੰਦਰ ਸਿੰਘ ਹੋਰਾਂ ਦਾ ਪੰਜਾਬ ਤੇ ਪੰਜਾਬੀਅਤ ਵਾਸਤੇ ਜਿਹੜੀ ਦੇਣ ਹੈ ਉਹ ਨਾ ਭੁੱਲਣ ਵਾਲੀ ਤੇ ਨਾ ਹੀ ਕਿਸੇ ਸ਼ਬਦਾਂ ਵਿੱਚ ਉਹਦਾ ਵਰਣਨ ਕਰਨ ਵਾਲੀ ਹੈ। ਸ਼ੁਰੂ ਤੋਂ ਹੀ ਸਰਦਾਰ ਸਾਧੂ ਸਿੰਘ ਹਮਦਰਦ ਤੋਂ ਲੈ ਕੇ ਹੁਣ ਤੱਕ ਜੋ ਸੇਵਾਵਾਂ ਨੇ ਹਮਦਰਦ ਪਰਿਵਾਰ ਵੱਲੋਂ ਪੰਜਾਬ ਤੇ ਪੰਜਾਬੀਅਤ ਵਾਸਤੇ ਕੀਤੀਆਂ ਗਈਆਂ ਨੇ, ਉਹਨਾਂ ਦਾ ਜਨਮ ਦਿਨ ਹੈ ਔਰ ਜਨਮ ਦਿਹਾੜੇ 'ਤੇ ਅਸੀਂ ਅੱਜ ਮਾਤਾ ਗੁਜਰੀ ਕਾਲਜ ਦੇ ਵਿਹੜੇ ਵਿੱਚ ਇਕਵੰਜਾ ਜਿਹੜੇ ਦਰਖਤ ਨੇ ਉਹ ਲਾਏ ਨੇ ਔਰ ਬੜਾ ਵਧੀਆ ਗੁਰੂ ਨੇ ਵੀ ਕਿਰਪਾ ਕੀਤੀ ਹੈ। ਗੁਰੂ ਨੇ ਵੀ ਅੱਜ ਜਿਹੜਾ ਮੀਂਹ ਹੈ ਉਹ ਵਰਸਾਇਆ ਤੇ ਮੈਂ ਆਪਣੇ ਵੱਲੋਂ ਸਮੂਹ ਅਜੀਤ ਅਦਾਰੇ ਨੂੰ ਤੇ ਹਮਦਰਦ ਸਾਹਿਬ ਨੂੰ ਲੱਖ ਲੱਖ ਵਧਾਈ ਦਿੰਦਾ।
ਭਾਜੀ, ਗੱਲ ਕਰੀਏ ਤੇ ਲੋਕੀ ਬੂਟੇ ਜ਼ਰੂਰ ਲਾ ਦਿੰਦੇ ਨੇ ਤੇ ਬੂਟੇ ਸੰਭਾਲਣੇ ਬੜੇ ਮਤਲਬ ਕਿ ਕੋਈ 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 ਸੰਭਾਲ ਪਾਉਂਦਾ, ਉਹਦੇ ਲਈ ਕੋਈ ਸੰਦੇਸ਼, ਕੋਈ ਖਾਸ ਗੱਲ ਕਹਿਣਾ ਚਾਹੋਗੇ ਤੁਸੀਂ?
ਜਦੋਂ ਆਪਾਂ ਬੂਟੇ ਲਾਉਂਦੇ ਹਾਂ, ਆਪਾਂ ਨੂੰ ਉਹਦੀ ਦੇਖਭਾਲ ਵੀ ਕਰਨੀ ਚਾਹੀਦੀ ਹੈ। ਮੈਂ ਸਮਝਦਾ ਵੀ ਪਿਛਲੇ ਸਾਲ ਅਸੀਂ ਵਿੱਕੀ ਮਿੱਡੂਖੇੜੇ ਦੀ ਯਾਦ ਵਿੱਚ ਦਰਖਤ ਲਾਏ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ। ਉਸ ਤੋਂ ਪਹਿਲਾਂ ਪਰਿਕਰਮਾ ਵਿੱਚ ਦਰਖਤ ਲਾਏ ਔਰ ਉਹਨਾਂ ਨੂੰ ਜਦੋਂ ਵੀ ਮੱਥਾ ਟੇਕਣ ਜਾਈਦਾ, ਦੇਖੀਦਾ। ਇਸ ਵਾਰ ਵੀ ਪੋਲੀਟੈਕਨਿਕ ਕਾਲਜ ਵਿੱਚ ਜਿਹੜੇ ਬੂਟੇ ਨੇ ਉਹ ਲਾਏ ਗਏ ਨੇ ਔਰ ਬਕਾਇਦਾ ਦੇਖਭਾਲ ਕਰੀਦੀ ਹੈ। ਮਾਲੀਆਂ ਨੂੰ ਜਾਂ ਜਿਹੜੇ ਸੰਬੰਧਿਤ ਸੱਜਣ ਨੇ, ਉਹਨਾਂ ਨੂੰ ਦੱਸੀਦਾ ਵੀ ਇਹ 'ਚ ਇੱਦਾਂ ਤਰੀਕੇ ਨਾਲ ਬੂਟੇ ਲਾਉਣੇ ਆਪਾਂ, ਆਹ ਆਪਾਂ ਦੇਖਭਾਲ ਕਰਨੀ ਹੈ। ਸੋ ਜਿੱਥੇ ਆਪਾਂ ਬੂਟੇ ਲਾਉਂਦੇ ਹਾਂ, ਉੱਥੇ ਆਪਣਾ ਫਰਜ਼ ਵੀ ਬਣ ਜਾਂਦਾ ਵੀ ਜਿਹੜੀ ਉਹਦੀ ਦੇਖਭਾਲ ਹੈ ਉਹ ਆਪਾਂ ਸਹੀ ਤਰੀਕੇ ਨਾਲ ਕਰੀਏ।
ਸੋ ਐਸਜੀਪੀਸੀ ਦੇ ਸਾਬਕਾ ਜੂਨੀਅਰ ਮੀਤ ਪ੍ਰਧਾਨ ਅਵਤਾਰ ਸਿੰਘ ਰੀਆ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਰੀਆ ਸਾਹਿਬ, ਅੱਜ ਭਾਜੀ ਬਲਜਿੰਦਰ ਸਿੰਘ ਹਮਦਰਦ ਹਮਦਰਦ ਦੇ ਜਿਹੜੇ ਉਹਨਾਂ ਦੇ ਜਨਮ ਦਿਨ ਨੂੰ ਖੁਸ਼ੀ ਵਿੱਚ ਅਸੀਂ ਬੂਟੇ ਲਾਏ ਨੇ ਅਜੀਤ ਪਰਿਵਾਰ ਨੇ, ਕਿਵੇਂ ਦੇਖਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਜੀਤ ਸੰਪਾਦਕ ਸਰਦਾਰ ਬਲਜਿੰਦਰ ਸਿੰਘ ਹਮਦਰਦ ਜੀ ਦੇ ਜਨਮ ਦਿਨ ਦੀ ਪਹਿਲਾਂ ਤਾਂ ਮੈਂ ਸਮੁੱਚੀ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਬਲਜਿੰਦਰ ਸਿੰਘ ਭਾਜੀ ਨੂੰ ਵੀ ਵਧਾਈ ਦਿੰਦਾ। ਔਰ ਅੱਜ ਜਿਹੜਾ ਸਰਦਾਰ ਬਲਜਿੰਦਰ ਸਿੰਘ ਜਿਹੜਾ ਇੰਚਾਰਜ ਫਤਿਹਗੜ੍ਹ ਸਾਹਿਬ, ਉਹਨਾਂ ਦੇ ਸੱਦੇ 'ਤੇ ਅਸੀਂ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ 'ਚ ਅੱਜ ਵਾਤਾਵਰਨ ਸੰਭਾਲ ਜਿਹੜੇ ਬੂਟੇ ਲਾਏ ਨੇ ਔਰ ਸਾਨੂੰ ਸਾਰਿਆਂ ਨੂੰ ਤਕਰੀਬਨ ਬੂਟੇ ਲਾਉਣੇ ਚਾਹੀਦੇ ਨੇ ਔਰ ਉਹਨਾਂ ਦੀ ਦੇਖਭਾਲ ਕਰਕੇ ਵਾਤਾਵਰਨ ਨੂੰ ਸੁਹਾਵਣਾ ਬਣਾਉਣਾ ਚਾਹੀਦਾ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਮਾਤਾ ਗੁਜਰੀ ਕਾਲਜ ਦੇ ਵਿੱਚ ਪ੍ਰਿੰਸੀਪਲ ਸਾਹਿਬ ਤੇ ਸਰਦਾਰ ਅਮਰਦੀਪ ਸਿੰਘ ਜੀ ਧਾਰਨੀ ਸਾਹਿਬ, ਚੀਮਾ ਸਾਹਿਬ, ਸਾਰਿਆਂ ਨੇ ਰਲ ਕੇ ਜਿਹੜੇ ਅੱਜ ਇਹ ਬੂਟੇ ਲਾਏ ਨੇ ਔਰ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿੱਦਾਂ ਆਪਾਂ ਬੂਟੇ ਲਾਉਂਦੇ ਹਾਂ, ਉਸੇ ਤਰੀਕੇ ਨਾਲ ਉਹਦੀ ਸੰਭਾਲ ਕਰੀਏ ਤਾਂ ਜਿਹੜਾ ਵਾਤਾਵਰਨ ਹੈ ਉਹ ਬਹੁਤ ਸੁਹਾਵਣਾ ਰਹੂਗਾ ਔਰ ਵਾਤਾਵਰਨ ਨੂੰ ਆਪਾਂ ਨੂੰ ਸੁਹਾਵਣਾ ਰੱਖਣ ਵਾਸਤੇ ਬੂਟੇ ਲਾਉਣੇ ਬਹੁਤ ਜ਼ਰੂਰੀ ਹੈ।
ਸੋ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਿਹੜੇ ਪਲ ਨੇ ਇਹਦੇ ਵਿੱਚ ਸਾਡੇ ਨਾਲ ਸ਼ਹਿਰ ਦੇ ਜਿਹੜੇ ਪਤਵੰਤੇ ਨੇ, ਉਹਨਾਂ ਨੇ ਸਹਿਯੋਗ ਕੀਤਾ ਤੇ ਸਾਡੇ ਜਿਹੜੇ ਇੰਚਾਰਜ ਸਾਹਿਬ ਨੇ ਬਲਜਿੰਦਰ ਸਿੰਘ, ਉਹ ਵੀ ਸਾਡੇ ਨਾਲ ਆਏ ਨੇ। ਉਹਨਾਂ ਦੀ ਸਰਪ੍ਰਸਤੀ 'ਚ ਅਸੀਂ ਅੱਜ ਇਹ ਜਿਹੜੀ ਮੁਹਿੰਮ ਨੂੰ ਅੱਗੇ ਵਧਾਉਣ 'ਚ, ਕਿਉਂਕਿ ਸਾਡੇ ਭਾਜੀ ਦਾ ਸੁਪਨਾ, ਕਿਉਂਕਿ ਉਹਨਾਂ ਵੱਲੋਂ ਹਰਿਆਵਲ ਲਹਿਰ ਜਿਹੜੀ ਹੈ ਚਲਾਈ ਗਈ ਸੀ ਤੇ ਅੱਜ ਅਸੀਂ ਉਹਨਾਂ ਦੇ ਦਿਖਾਏ ਨਕਸ਼ੇ ਕਦਮਾਂ ਤੇ ਚੱਲਦੇ ਹਾਂ ਇਸ ਜਿਹੜੀ ਮੁਹਿੰਮ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਤੇ ਬਲਜਿੰਦਰ ਜੀ, ਤੁਸੀਂ ਕਿਵੇਂ ਦੇਖਦੇ ਹੋ ਅੱਜ ਤੁਹਾਡੀ ਸਰਪ੍ਰਸਤੀ ਜਿਹੜੇ ਬੂਟੇ ਲਗਾਏ ਨੇ ਅਸੀਂ?
ਸਭ ਤੋਂ ਪਹਿਲਾਂ ਭਾਜੀ ਹੋਰਾਂ ਨੂੰ ਉਹਨਾਂ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ। ਅੱਜ ਅਸੀਂ ਮਾਤਾ ਗੁਜਰੀ ਕਾਲਜ ਦੇ ਸਹਿਯੋਗ ਦੇ ਨਾਲ ਇਕਵੰਜਾ ਬੂਟੇ ਇੱਥੇ ਲਾਏ ਨੇ ਤੇ ਇਕਵੰਜਾ ਬੂਟੇ ਅਸੀਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਵਿਹੜੇ ਵਿੱਚ ਲਗਾਉਣ ਜਾ ਰਹੇ ਹਾਂ। ਇਸ ਸਮਾਗਮ ਦੇ ਵਿੱਚ, ਇਸ ਪ੍ਰੋਗਰਾਮ ਦੇ ਵਿੱਚ ਸ਼ਹਿਰ ਦੀਆਂ ਨਾਮਵਰ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ ਹੈ, ਜਿਨ੍ਹਾਂ ਦੇ ਵਿੱਚ ਸਰਦਾਰ ਜਗਜੀਤ ਸਿੰਘ ਚੀਮਾ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ, ਐਡਵੋਕੇਟ ਅਮਰਦੀਪ ਸਿੰਘ ਜੀ ਧਾਰਨੀ, ਸਾਬਕਾ ਪ੍ਰਧਾਨ ਬਾਰ ਕੌਂਸਲ ਫਤਿਹਗੜ੍ਹ ਸਾਹਿਬ, ਸਰਦਾਰ ਅਵਤਾਰ ਸਿੰਘ ਜੀ ਰਿਆ, ਸਾਬਕਾ ਜੂਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਕਮੇਟੀ, ਪ੍ਰਿੰਸੀਪਲ ਡਾਕਟਰ ਕਸ਼ਮੀਰ ਸਿੰਘ ਜੀ, ਐਡਵੋਕੇਟ ਗਗਨਦੀਪ ਸਿੰਘ ਜੀ ਵਿਰਕ, ਪ੍ਰਧਾਨ ਬਾਰ ਕੌਂਸਲ ਫਤਿਹਗੜ੍ਹ ਸਾਹਿਬ, ਇਹਨਾਂ ਸ਼ਖਸੀਅਤਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਕੇ ਸਾਡਾ ਮਾਣ ਵਧਾਇਆ। ਇਹਨਾਂ ਦਾ ਧੰਨਵਾਦ ਵੀ ਕਰਦਾ ਸਹਿਯੋਗ ਲਈ ਤੇ ਭਵਿੱਖ ਵਿੱਚ ਵੀ ਆਸ ਕਰਦਾ ਕਿ ਇਸੇ ਤਰ੍ਹਾਂ ਸਾਡੇ ਨਾਲ ਜੁੜ ਕੇ ਇਹ ਜਿਸ ਤਰ੍ਹਾਂ ਅਸੀਂ ਸਮਾਜ ਦੇ ਕਾਰਜ ਜੋ ਕਰ ਰਹੇ ਹਾਂ ਭਾਜੀ ਦੇ ਦਿਸ਼ਾ ਨਿਰਦੇਸ਼ ਹੇਠ, ਉਸ ਵਿੱਚ ਸਾਡਾ ਸਹਿਯੋਗ ਸਹਿਯੋਗ ਕਰਨਗੇ।
ਅਹ ਮੇਰੇ ਜ਼ਿਹਨ 'ਚ ਇੱਕ ਸਵਾਲ ਸੀ, ਪਿਛਲੇ ਵਾਰ ਵੀ ਮੈਂ ਸੋਚਦਾ ਸੀ ਤੁਹਾਡੇ ਨਾਲ ਗੱਲ ਕਰਾਂਗਾ। ਜਦੋਂ ਵੀ ਕੋਈ ਕਿਸੇ ਦਾ ਬਰਥਡੇ ਹੁੰਦਾ ਹੈ ਜਾਂ ਕੋਈ ਪਾਰਟੀ ਹੁੰਦੀ ਹੈ ਤਾਂ ਕੇਕ ਕੱਟੇ ਜਾਂਦੇ ਨੇ, ਜਸ਼ਨ ਮਨਾਏ ਜਾਂਦੇ ਨੇ। ਲਾਸਟ ਟਾਈਮ ਵੀ ਬੂਟੇ ਲਗਾਏ ਸੀ, ਉਸ ਤੋਂ ਪਹਿਲਾਂ ਵੀ ਬੂਟੇ ਲਗਾਉਂਦੇ ਆ ਰਹੇ ਹਾਂ। ਕੀ ਲੱਗਦਾ ਵੀ ਕਿਉਂ ਆਪਾਂ ਨੂੰ ਬੂਟਿਆਂ 'ਚ ਇੰਨੀ ਉਹ ਕਰਨੀ ਪੈ ਰਹੀ ਹੈ ਜੀ?
ਦੇਖੋ, ਗੱਲ ਇਹ ਹੈ ਵੀ ਬਹੁਤ ਦੇਰ ਪਹਿਲਾਂ ਮਾਨਯੋਗ ਭਾਜੀ ਹੋਰਾਂ ਨੇ ਹਰਿਆਵਲ ਸ਼ਹਿਰ ਲਹਿਰ ਸ਼ੁਰੂ ਕੀਤੀ ਜੀ, ਜਿਸ ਦੇ ਤਹਿਤ ਲੱਖਾਂ ਹੀ ਬੂਟੇ ਪੰਜਾਬ ਦੇ ਵਿੱਚ ਲਗਾਏ ਗਏ। ਕਰਕੇ ਸਾਡਾ ਫਰਜ਼ ਬਣਦਾ ਹੈ ਅਸੀਂ ਆਪਣਾ ਸਮਾਜ ਪ੍ਰਤੀ ਫਰਜ਼ਾਂ ਨੂੰ ਸਮਝਦੇ ਹੋਏ ਇਹੋ ਜਿਹੇ ਦਿਹਾੜਿਆਂ ਤੇ ਬੂਟੇ ਲਗਾਈਏ ਤੇ ਉਹਨਾਂ ਦੀ ਸਾਂਭ ਸੰਭਾਲ ਕਰਨ ਦਾ ਸੰਕਲਪ ਲਈਏ।
ਵਾਤਾਵਰਨ ਨੂੰ ਬਚਾਉਣ ਲਈ ਸਾਡਾ ਫਰਜ਼ ਬਣਦਾ। ਉੱਥੇ ਹੀ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਜਿੰਦਰ ਸਿੰਘ, ਅਹ ਜਿਹੜੇ ਕਿ ਸਾਨੂੰ ਸਮੇਂ-ਸਮੇਂ ਤੇ ਆ ਕੇ ਦਫ਼ਤਰ ਵਿੱਚ ਕਾਫੀ ਤਰ੍ਹਾਂ ਦੇ ਗਿਆਨ ਦਿੰਦੇ ਰਹਿੰਦੇ ਨੇ। ਅਹ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਭਾਜੀ ਦੇ ਜਨਮ ਦਿਨ ਤੇ ਅਸੀਂ ਬੂਟੇ ਲਗਾਏ ਨੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਭਾਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਭਾਜੀ ਨੇ ਜਿਹੜਾ ਕੰਮ ਸ਼ੁਰੂ ਕੀਤਾ ਸੀ ਔਰ ਪੰਜਾਬ ਭਰ ਦੇ ਸਾਰੇ ਪੱਤਰਕਾਰਾਂ ਨੂੰ ਨਾਲ ਲੈ ਕੇ ਉਹਨਾਂ ਨੇ ਬੂਟੇ ਲਗਾਉਣ ਦਾ ਜੋ ਬੀੜਾ ਚੁੱਕਿਆ ਸੀ, ਉਹ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ। ਕਾਫੀ ਥਾਂ ਦੇ ਉੱਤੇ ਜੋ ਬੂਟੇ ਲਗਾਏ ਗਏ ਸਨ, ਉਹਨਾਂ ਵਿੱਚੋਂ ਬਹੁਤ ਸਾਰੇ ਬੂਟੇ ਜਿਹੜੇ ਨੇ ਉਹ ਕਾਮਯਾਬ ਵੀ ਹੋਏ ਔਰ ਅਸੀਂ ਸਕੂਲਾਂ ਵਿੱਚ ਵੀ ਜੋ ਬੂਟੇ ਲਾ ਕੇ ਆਏ ਸੀ, ਉੱਥੋਂ ਦੇ ਪ੍ਰਿੰਸੀਪਲ ਨੂੰ ਅਸੀਂ ਇਹ ਕਿਹਾ ਸੀ ਕਿ ਬੱਚਿਆਂ ਨੂੰ ਇਹ ਬੂਟੇ ਸੰਭਾਲ ਦਿੱਤੇ ਜਾਣ ਤਾਂ ਕਿ ਉਹੀ ਇਹਦੀ ਦੇਖ ਰੇਖ ਕਰਨ। ਉਹਦਾ ਵੀ ਬੜਾ ਵਧੀਆ ਅਸਰ ਹੋਇਆ। ਵਾਤਾਵਰਨ ਨੂੰ ਸ਼ੁੱਧ ਕਰਨ ਲਈ ਅਜੀਤ ਅਖਬਾਰ, ਅਜੀਤ ਸਮੂਹ ਅਦਾਰਾ ਸਾਡਾ, ਉਹ ਬਹੁਤ ਹੀ ਯੋਗ ਹੋਣ ਕਰਕੇ ਉਸਨੇ ਪੰਜਾਬ ਵਿੱਚ ਹਰਿਆਵਲ ਨੂੰ ਲਿਆਉਣ ਲਈ ਬਹੁਤ ਬੀੜਾ ਚੁੱਕਿਆ। ਉੱਥੇ ਨਾਲ ਹੀ ਉਹਨਾਂ ਨੇ ਪੰਜਾਬ ਪੰਜਾਬੀਅਤ ਲਈ ਜੋ ਕਰ ਰਹੇ ਨੇ, ਉਹ ਵੀ ਬਹੁਤ ਸ਼ਲਾਘਾਯੋਗ ਹੈ। ਜੋ ਵੀ ਹੁਕਮ ਅੱਗੇ ਤੋਂ ਵੀ ਸਾਨੂੰ ਆਏਗਾ ਜਾਂ ਅਸੀਂ ਇਸ ਤਰ੍ਹਾਂ ਹੀ ਇਹ ਉਹਨਾਂ ਦਾ ਜਨਮ ਦਿਨ ਮਨਾਵਾਂਗੇ, ਤਾਂ ਉਸ ਵਿੱਚ ਵੀ ਅਸੀਂ ਵੱਧ ਚੜ੍ਹ ਕੇ ਸਾਰੇ ਹਿੱਸਾ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਜੀ। ਇਹ ਸਨ ਰਜਿੰਦਰ ਸਿੰਘ, ਸੀਨੀਅਰ ਪੱਤਰਕਾਰ। ਅ, ਵ- ਵੱਡੀ ਗੱਲ ਇਹਨਾਂ ਨੇ ਕਹੀ ਹੈ ਕਿ ਭਾਜੀ ਵੱਲੋਂ ਲਗਾਏ ਜਿਹੜਾ ਉਹਨਾਂ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀ, ਉਹਨੂੰ ਬੂਰ ਪੈਂਦਾ ਨਜ਼ਰ ਆ ਰਿਹਾ। ਤੇ ਸਾਡੇ ਨਾਲ ਸੀਨੀਅਰ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਸਮੇਂ-ਸਮੇਂ ਤੇ ਸਾਡੇ ਸਾਨੂੰ ਕਾਫੀ ਸਹਿਯੋਗ ਕਰਦੇ ਰਹਿੰਦੇ ਨੇ। ਅੱਜ ਇਹ ਅ, ਜਿਹੜੀ ਸਾਡੇ ਪ੍ਰੋਗਰਾਮ ਦੀ ਸਮਾਪਤੀ ਵੀ ਕਰਨਗੇ ਤੇ ਸਾਡੇ ਨਾਲ ਕੁਝ ਗੱਲਾਂ ਸਾਂਝੀਆਂ ਵੀ ਕਰਨਗੇ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧਾਰਨੀ ਸਾਹਿਬ, ਅੱਜ ਅ, ਭਾਜੀ ਬਲਜਿੰਦਰ ਸਿੰਘ ਹਮਦਰਦ ਜੀ ਦੇ ਜਨਮ ਦਿਨ ਤੇ ਅਸੀਂ ਜਿਹੜੇ ਬੂਟੇ ਲਗਾਏ ਨੇ ਸਾਡੇ ਉਪ ਦਫ਼ਤਰ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜਦੋਂ ਸ਼ਬਦ ਭਾਜੀ ਕਹਿ ਦਿੱਤਾ ਜਾਂਦਾ ਨਾ, ਮੈਨੂੰ ਲੱਗਦਾ ਬਾਕੀ ਅਗਲੇ ਨਾਂ ਲੈਣ ਦੀ ਲੋੜ ਨਹੀਂ ਪੈਂਦੀ। ਇੱਕ ਐਸਾ ਮਿੱਠਾ ਔਰ ਇੱਕ ਐਸਾ ਘਣਛਾਵਾਂ ਦਰਖਤ ਜਿਹਦੀ ਛਾਂ ਦੇ ਵਿੱਚ ਪੰਜਾਬ ਭਾਰਤ ਦਾ ਜਿਹੜਾ ਵਿਰਸਾ ਧਾਰਮਿਕ, ਰਾਜਨੀਤਿਕ, ਸਮਾਜਿਕ ਔਰ ਸੱਭਿਆਚਾਰਕ ਸਾਰਾ ਜਿਹੜਾ ਸਾਡਾ ਖਜ਼ਾਨਾ ਉਹ ਛੁਪਿਆ ਪਿਆ। ਔਰ ਐਸੇ ਵਿਅਕਤੀ ਦੀ ਅੱਜ ਉਹਨਾਂ ਦੇ ਇਸ ਜਨਮ ਦਿਨ ਦੇ ਮੌਕੇ ਦੇ ਉੱਤੇ ਸਿਰਫ ਉਹ ਕੱਲੀਆਂ ਵਧਾਈਆਂ ਦੇ ਪਾਤਰ ਨਹੀਂ ਹੈਗੇ, ਕਾਮਨਾ ਦੇ ਪਾਤਰ ਹੈਗੇ ਆ ਕਿ ਸੱਚੇ ਪਾਤਸ਼ਾਹ ਇਸ ਤਰ੍ਹਾਂ ਦੇ ਜਿਹੜੇ ਘਣਛਾਵੇਂ ਬੂਟੇ ਆ ਉਹ ਹਮੇਸ਼ਾ ਜਿਹੜਾ ਹੈਗਾ ਸਮਾਜ ਦੇ ਉੱਤੇ ਬਣੇ ਰਹਿਣ ਔਰ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਹੈਗਾ ਟਹਿਕਣ। ਔਰ ਉਹਨਾਂ ਦਾ ਹੀ ਜਿਹੜਾ ਸਦਕਾ ਇਹ ਅੱਜ ਬੂਰ ਪਿਆ ਵਾ। ਤੁਸੀਂ ਆਲੇ ਦੁਆਲੇ ਦੇਖੋ ਕਿਵੇਂ ਦਰਖਤ ਹੈ ਜਿਹੜੇ ਲੱਗੇ ਹੋਏ ਆ। ਮੈਂ ਉਹ ਟਾਈਮ ਨੂੰ ਯਾਦ ਕਰ ਰਿਹਾ ਜਦੋਂ ਉਹ ਸਾਹਮਣੇ ਇੱਕ ਕੋਠੀ ਹੋਇਆ ਕਰਦੀ ਸੀ ਜਿਹਦੇ ਵਿੱਚ ਭਾਜੀ ਡਾਕਟਰ ਕੇਸਰ ਕੋਲ ਰਿਹਾ ਕਰਦੇ ਸੀ ਔਰ ਕਿੰਨੀਆਂ ਹੀ ਜ਼ਿੰਦਗੀ ਦੀਆਂ ਯਾਦਾਂ ਉਹਨਾਂ ਦੀਆਂ ਉਹ ਸਾਹਮਣੇ ਅੱਜ ਵਿਜੀਲੈਂਸ ਦਾ ਦਫ਼ਤਰ ਬਣਿਆ ਵਾ ਜਿਹਦੇ ਵਿੱਚ ਉਹਨਾਂ ਨੇ ਕੱਟੀਆਂ। ਤੇ ਔਰ ਉਹ ਜਿਹੜੀ ਉਹਨਾਂ ਦੀ ਇੱਥੇ ਰਹਿਣਾ ਸੀ, ਡਾਕਟਰ ਕੇਸਰ ਦੇ ਨਾਲ ਰਹਿਣਾ, ਉਹ ਸਾਰਾ ਸਾਹਿਤਕ ਔਰ ਸੱਭਿਆਚਾਰਕ ਸਾਂਝ ਸੀ ਉਹਨਾਂ ਦੀ, ਜਿਹੜੀ ਨੂੰ ਉਹ ਇਸ ਧਰਤੀ ਦੇ ਉੱਤੇ ਜਿਹੜਾ ਹੈਗਾ ਉਹ ਕਰਦੇ ਰਹੇ। ਔਰ ਉਸੇ ਧਰਤੀ ਨੂੰ ਅੱਜ ਭਾਗ ਇਹ ਲੱਗਿਆ ਹੋਇਆ ਹੈਗਾ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਜਦੋਂ ਇੱਥੇ ਦੀ ਲੰਘਦੇ ਹੁੰਦੇ ਸੀ, ਉਰੇ ਕੋਈ ਬਿਲਡਿੰਗ ਨਹੀਂ ਸੀ ਹੁੰਦੀ, ਵਿਕਰੀਆਂ ਹੁੰਦੀਆਂ ਸੀ ਜਿਹੜੀਆਂ ਪੈਰਾਂ ਦੇ ਨਾਲ ਲੋਕ ਜਿਹੜਾ ਹੈਗਾ ਉਹ ਵਿਕਰੀਆਂ ਨੂੰ ਉਹ ਕਰਦੇ ਸੀ, ਰੋੜੀਆਂ ਹੁੰਦੀਆਂ ਸੀ ਔਰ ਇਹ ਸਾਰਾ ਖਾਲੀ ਪਿਆ ਹੁੰਦਾ ਸੀ। ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਲੈ ਕੇ ਉੱਥੇ ਤੱਕ ਕੋਈ ਬਿਲਡਿੰਗ ਨਹੀਂ ਸੀ ਹੁੰਦੀ। ਔਰ ਇਹ ਭਾਜੀ ਵਰਗਿਆਂ ਦੀ ਸੋਚ ਦਾ ਸਦਕਾ ਜਿਹੜਾ ਇਹ ਦਰਖਤਾਂ ਦੀ ਜਿਹੜੀ ਮੁਹਿੰਮ ਤੋਂ ਬਾਅਦ ਇਹ ਜਿਹੜਾ ਸਾਰਾ ਕੁਝ ਹਰਿਆ ਭਰਿਆ ਹੋਇਆ ਔਰ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ ਵੀ ਜਿਹੜਾ ਤੁਹਾਡੀ ਇੱਥੇ ਅਜੀਤ ਦੀ ਟੀਮ, ਬਰਜਿੰਦਰ ਸਿੰਘ ਉਹਨਾਂ ਦੀ ਰਹਿਨਮਾਈ ਦੇ ਵਿੱਚ ਜਿਹੜਾ ਇਹ ਤਹੀਆ ਕੀਤਾ। ਦੇਖੋ, ਕੇਕ ਕੱਟ ਕੇ ਬਹੁਤ ਲੋਕ ਹੈ ਜਿਹੜੇ ਵੇਸਟੇਜ ਹੈ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਉਸ ਕੇਕ ਦਾ ਮਤਲਬ ਕੀ ਹੈਗਾ, ਸਾਡਾ ਉਹ ਸੱਭਿਆਚਾਰ ਨਹੀਂ ਹੈਗਾ। ਮੈਂ ਸਮਝਦਾ ਹੈਗਾ ਕਿ ਸਾਡੀ ਦੇਣ ਹੋਣੀ ਚਾਹੀਦੀ ਹੈ, ਸਮਾਜ ਨੂੰ ਦੇਣ ਹੋਣੀ ਚਾਹੀਦੀ ਹੈ। ਜ਼ਿੰਦਗੀ ਦੇ ਵਿੱਚ ਇੱਥੇ ਆਉਣਾ, ਚਲੇ ਜਾਣਾ, ਤੇ ਜੇ ਅਸੀਂ ਕੁਝ ਪੈੜਾਂ ਛੱਡ ਗਏ, ਜਿਵੇਂ ਭਾਜੀ ਨੇ ਇੱਥੇ ਪੈੜਾਂ ਛੱਡੀਆਂ, ਉਹ ਪੈੜਾਂ ਜਿਹੜੀਆਂ ਉਹ ਬਹੁਤ ਮਾਇਨਾ ਰੱਖਦੀਆਂ। ਔਰ ਮੈਂ ਆਪਣੇ ਵੱਲੋਂ, ਸਾਰੇ ਸਰਹੰਦ ਹਲਕੇ ਵੱਲੋਂ, ਆਪਣੀ ਬਾਰ ਐਸੋਸੀਏਸ਼ਨ ਵੱਲੋਂ ਕਾਮਨਾ ਕਰਦਾ ਕਿ ਉਹ ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਣਨ ਔਰ ਇਸੇ ਤਰ੍ਹਾਂ ਸਮਾਜ ਨੂੰ ਜਿਹੜੀ ਹੈਗੀ ਹੈ ਸੇਧ ਦਿੰਦੇ ਰਹਿਣ ਔਰ ਚੜ੍ਹਦੀ ਕਲਾ ਦੇ ਵਿੱਚ ਰਹਿਣ। ਮੇਰਾ ਇਹੀ ਸੱਚੇ ਪਾਤਸ਼ਾਹ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਦੇ ਵਿੱਚ ਮੇਰੀ ਕਾਮਨਾ ਕਿ ਇਸ ਤਰ੍ਹਾਂ ਹੀ ਟਹਿਕਦੇ ਰਹਿਣ। Thank you.
ਧੰਨਵਾਦ ਜੀ। ਇਹ ਸਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ, ਜਿਨ੍ਹਾਂ ਨੇ ਕਿ ਵਧਾਈ ਦਿੱਤੀ ਹੈ ਤੇ ਭਾਜੀ ਦੀ ਲੰਮੀ ਉਮਰ ਦੀ ਕਾਮਨਾ ਕੀਤੀ ਹੈ ਕਿ ਉਹ ਸਮਾਜ ਵਿੱਚ ਜਿਹੜਾ ਉਹ ਕਾਰਜ ਕਰ ਰਹੇ ਨੇ, ਉਹਦੇ ਤੇ ਉਹ ਉਦਾਂ ਹੀ ਬੁਲੰਦ ਰਹਿਣ। ਤੇ ਅਸੀਂ ਵੀ ਅਜੀਤ ਅ, ਦੇ ਉਪ ਦਫ਼ਤਰ ਵੱਲੋਂ, ਸਾਰੇ ਸਟਾਫ ਵੱਲੋਂ ਇਹ ਕਾਮਨਾ ਕਰਦੇ ਹਾਂ ਕਿ ਭਾਜੀ ਜੋ ਜੋ ਸਾਨੂੰ ਭਾਜੀ ਨੇ ਸੰਸਕਾਰ ਦਿੱਤੇ ਨੇ, ਜੋ ਭਾਜੀ ਨੇ ਸਾਨੂੰ ਚੱਲਣਾ ਸਿਖਾਇਆ, ਉ- ਉਸੇ ਤਰ੍ਹਾਂ ਅਸੀਂ ਉਹਨਾਂ ਦੇ ਕਦਮਾਂ ਤੇ ਚੱਲਦੇ ਸਮਾਜ ਵਿੱਚ ਵਿਚਰਦੇ ਰਹੀਏ। ਅਜੀਤ ਵੈਬ ਟੀਵੀ ਲਈ ਫਤਿਹਗੜ੍ਹ ਸਾਹਿਬ ਤੋਂ ਜਤਿੰਦਰ ਸਿੰਘ ਰਾਠੌਰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਤਿੰਦਰ ਸਿੰਘ ਰਾਠੌਰ ਤੇ ਤੁਸੀਂ ਵੇਖ ਰਹੇ ਹੋ ਅਜੀਤ ਵੈਬ ਟੀਵੀ। ਅੱਜ ਬੜਾ ਹੀ ਖੁਸ਼ੀ ਭਰਾ ਦਿਨ ਹੈ। ਅੱਜ ਸਾਡੇ ਅਜੀਤ ਦੇ ਸੰਪਾਦਕ ਅਤੇ ਹਰਿਆਵਲ ਲਹਿਰ ਦੇ ਬਾਨੀ ਸਾਡੇ ਬਲਜਿੰਦਰ ਸਿੰਘ ਹਮਦਰਦ ਭਾਜੀ ਦਾ ਅੱਜ ਜਨਮ ਦਿਨ ਹੈ ਤੇ ਉਸ ਸੰਬੰਧ ਵਿੱਚ ਅਸੀਂ ਵਾਤਾਵਰਣ ਦੀ ਸੰਭਾਲ ਨੂੰ ਦੇਖਦਿਆਂ ਬੂਟੇ ਲਗਾਏ ਨੇ। ਮਾਤਾ ਗੁਜਰੀ ਕਾਲਜ ਮੌਜੂਦ ਹਾਂ। ਅੱਜ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਅਹ, ਜਨਰਲ ਸਕੱਤਰ ਵੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਨੇਕ ਉਪਰਾਲੇ ਕੀਤੇ ਜਾ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਭਾਜੀ, ਕੀ ਕਹਿਣਾ ਚਾਹੋਗੇ? ਅੱਜ ਅਸੀਂ ਵਾਤਾਵਰਣ ਦੀ ਸੰਭਾਲ ਨੂੰ ਦੇਖ ਕੇ ਬੂਟੇ ਲਾਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਬਲਜਿੰਦਰ ਸਿੰਘ ਹਮਦਰਦ, ਜਿਨ੍ਹਾਂ ਦਾ ਜਨਮ ਦਿਹਾੜਾ, ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਬਲਜਿੰਦਰ ਸਿੰਘ ਹੋਰਾਂ ਨੂੰ ਵਧਾਈ ਦਿੰਦਾ ਜਨਮ ਦਿਨ ਦੀ, ਸਮੁੱਚੇ ਅਜੀਤ ਅਦਾਰੇ ਨੂੰ ਵਧਾਈ ਦਿੰਦਾ। ਸਰ ਬਲਜਿੰਦਰ ਸਿੰਘ ਹੋਰਾਂ ਦਾ ਪੰਜਾਬ ਤੇ ਪੰਜਾਬੀਅਤ ਵਾਸਤੇ ਜਿਹੜੀ ਦੇਣ ਹੈ, ਉਹ ਨਾ ਭੁੱਲਣ ਵਾਲੀ ਤੇ ਨਾ ਹੀ ਕਿਸੇ ਸ਼ਬਦਾਂ ਵਿੱਚ ਉਹਦਾ ਵਰਣਨ ਕਰਨ ਵਾਲੀ ਹੈ। ਸ਼ੁਰੂ ਤੋਂ ਹੀ ਸਰਦਾਰ ਸਾਧੂ ਸਿੰਘ ਹਮਦਰਦ ਤੋਂ ਲੈ ਕੇ ਹੁਣ ਤੱਕ ਜੋ ਸੇਵਾਵਾਂ ਨੇ ਹਮਦਰਦ ਪਰਿਵਾਰ ਵੱਲੋਂ ਪੰਜਾਬ ਤੇ ਪੰਜਾਬੀਅਤ ਵਾਸਤੇ ਕੀਤੀਆਂ ਗਈਆਂ ਨੇ, ਉਹਨਾਂ ਦਾ ਜਨਮ ਦਿਨ ਹੈ ਔਰ ਜਨਮ ਦਿਹਾੜੇ ਤੇ ਅਸੀਂ ਅੱਜ ਮਾਤਾ ਗੁਜਰੀ ਕਾਲਜ ਦੇ ਵਿਹੜੇ ਵਿੱਚ ਇਕਵੰਜਾ ਜਿਹੜੇ ਦਰਖਤ ਨੇ ਉਹ ਲਾਏ ਨੇ ਔਰ ਬੜਾ ਵਧੀਆ ਗੁਰੂ ਨੇ ਵੀ ਕਿਰਪਾ ਕੀਤੀ ਹੈ। ਗੁਰੂ ਨੇ ਵੀ ਅੱਜ ਜਿਹੜਾ ਮੀਂਹ ਹੈ ਉਹ ਵਰਸਾਇਆ ਤੇ ਮੈਂ ਆਪਣੇ ਵੱਲੋਂ ਸਮੂਹ ਅਜੀਤ ਅਦਾਰੇ ਨੂੰ ਤੇ ਹਮਦਰਦ ਸਾਹਿਬ ਨੂੰ ਲੱਖ ਲੱਖ ਵਧਾਈ ਦਿੰਦਾ।
ਅਹ ਭਾਜੀ, ਗੱਲ ਕਰੀਏ ਤੇ ਲੋਕੀ ਬੂਟੇ ਜ਼ਰੂਰ ਲਾ ਦਿੰਦੇ ਨੇ ਤੇ ਬੂਟੇ ਸੰਭਾਲਣੇ ਬੜੇ, ਮਤਲਬ ਕਿ ਕੋਈ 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 ਸੰਭਾਲ ਪਾਉਂਦਾ। ਉਹਦੇ ਲਈ ਕੋਈ ਸੰਦੇਸ਼, ਕੋਈ ਖਾਸ ਗੱਲ ਕਹਿਣਾ ਚਾਹੋਗੇ ਤੁਸੀਂ?
ਜਦੋਂ ਆਪਾਂ ਬੂਟੇ ਲਾਉਂਦੇ ਹਾਂ, ਆਪਾਂ ਨੂੰ ਉਹਦੀ ਦੇਖਭਾਲ ਵੀ ਕਰਨੀ ਚਾਹੀਦੀ ਹੈ। ਮੈਂ ਸਮਝਦਾ ਵੀ ਪਿਛਲੇ ਸਾਲ ਅਸੀਂ ਵਿੱਕੀ ਮਿੱਡੂਖੇੜੇ ਦੀ ਯਾਦ ਵਿੱਚ ਦਰਖਤ ਲਾਏ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਆਲੇ ਦੁਆਲੇ। ਉਸ ਤੋਂ ਪਹਿਲਾਂ ਪਰਿਕਰਮਾ ਵਿੱਚ ਦਰਖਤ ਲਾਏ ਔਰ ਉਹਨਾਂ ਨੂੰ ਜਦੋਂ ਵੀ ਮੱਥਾ ਟੇਕਣ ਜਾਈਦਾ, ਦੇਖੀਦਾ। ਇਸ ਵਾਰ ਵੀ ਪੋਲੀਟੈਕਨਿਕ ਕਾਲਜ ਵਿੱਚ ਜਿਹੜੇ ਬੂਟੇ ਨੇ ਉਹ ਲਾਏ ਗਏ ਨੇ ਔਰ ਬਕਾਇਦਾ ਦੇਖਭਾਲ ਕਰੀਦੀ ਹੈ। ਮਾਲੀਆਂ ਨੂੰ ਜਾਂ ਜਿਹੜੇ ਸ- ਸੰਬੰਧਿਤ ਸੱਜਣ ਨੇ, ਉਹਨਾਂ ਨੂੰ ਦੱਸੀਦਾ ਵੀ ਇਹ 'ਚ ਇੱਦਾਂ ਤਰੀਕੇ ਨਾਲ ਬੂਟੇ ਲਾਉਣੇ ਆਪਾਂ, ਆਹ ਆਪਾਂ ਦੇਖਭਾਲ ਕਰਨੀ ਹੈ। ਸੋ ਜਿੱਥੇ ਆਪਾਂ ਬੂਟੇ ਲਾਉਂਦੇ ਹਾਂ, ਉੱਥੇ ਆਪਣਾ ਫਰਜ਼ ਵੀ ਬਣ ਜਾਂਦਾ ਵੀ ਜਿਹੜੀ ਉਹਦੀ ਦੇਖਭਾਲ ਹੈ।